ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਚੌਥਾ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦੱਸੇ ਤਿਨ ਜਾਉ।
ਹਾਂ, ਖੜੀ ਪਦ ਜਿਹੜਾ ਨਾ, ਇਹ ਭਾਰਾ ਉਚਾਰਨ ਕਰਨਾ ਹੈ, ਖੜਨ ਦਾ ਵਾਚਕ ਹੈ। ਉਂਝ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਬੋਲੀ ਆ, ਉਹਦੇ ਵੀ ਉੱਥੇ ਇਹ ਵੀ ਆਉਂਦਾ ਖੜੀ ਹਾਂ, ਲਜਾਈ ਹਾਂ, ਉਹ ਵੀ ਵਿੱਚ ਆ ਜਾਂਦਾ। ਕਿਤੇ ਪੋਲਾ ਬੋਲਿਆ ਜਾਂਦਾ ਕਿ ਜਿੱਥੇ ਖੜਨ ਦਾ ਵਾਚਕ ਹੋਵੇ ਉੱਥੇ ਭਾਰਾ ਉਚਾਰਨ ਕਰਨਾ ਹੈ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦੱਸੇ ਤਿਨ ਜਾਉ।
ਜਿਨੀ ਮੇਰਾ ਪਿਆਰਾ ਰਾਵਿਆ, ਤਿਨ ਪੀਛੈ ਲਾਗ ਫਿਰਾਉ। ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਣਾ ਕਾ ਚਾਉ।
ਇਹ ਵੀ ਥੋੜਾ ਜਿਹਾ ਧਿਆਨ ਨਾਲ ਉਚਾਰਨ ਕਰਨਾ ਹੈ। ਕਰ ਮਿੰਨਤ ਕਰ ਜੋਦੜੀ, ਕਰ ਜੋਦੜੀ ਇਕੱਠਾ ਨਹੀਂ ਕਹਿ ਦੇਣਾ, ਨਖੇਰ ਕੇ ਪੜਨਾ ਹੈ। ਕਰ ਮਿੰਨਤ ਕਰ ਜੋਦੜੀ, ਇੱਥੇ ਵਿਸਰਾਮ ਹੈ। ਮੈਂ ਇੱਥੇ ਯਮਕ ਲਾ ਦੇਣੀ ਹੈ, ਮੈਂ ਪ੍ਰਭ ਨਹੀਂ ਕਹਿ ਦੇਣਾ। ਮੈਂ ਪ੍ਰਭ ਮਿਲਣਾ ਕਾ ਚਾਵ, ਕਾ ਤੇ ਫੇਰ ਠਮਕ ਲਾ ਦੇਣੀ ਹੈ। ਮਿਲਣਾ ਅਣਾਣੇ ਨਾਲ ਸ਼ੁੱਧ ਉਚਾਰਨ ਕਰਨਾ, ਨੰਨਾ ਨਹੀਂ ਬੋਲਣਾ, ਦਲਾਵਾਂ ਨਾਲ ਉਚਾਰਨਾ।
ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਣਾ ਕਾ ਚਾਉ। ਮੇਰੇ ਭਾਈ ਜਨਾ ਕੋਈ ਮੋਹ ਕਾ।
ਇੱਥੇ ਵਿਸਰਾਮ ਲੱਗੇਗਾ। ਮੇਰੇ ਭਾਈ ਜਨਾ ਕੋਈ ਮੋਹ ਕਾਓ।
ਮੇਰੇ ਭਾਈ ਜਨਾ ਕੋਈ ਮੋਹ ਕਾ, ਹਰ ਪ੍ਰਭ ਮੇਲ ਮਿਲਾਏ। ਹਉ ਸਤਿਗੁਰ ਵਿਟਹੁ ਵਾਰਿਆ, ਜਿਨ ਹਰ ਪ੍ਰਭ ਦੀਆ ਦਿਖਾਏ। ਰਹਾਉ। ਹੋਏ ਨਿਮਾਣੀ ਢਹਿ ਪਵਾ, ਪੂਰੇ ਸਤਿਗੁਰ ਪਾਸ। ਨਿਮਾਣਿਆ ਗੁਰ ਮਾਣ ਹੈ।
ਹਾਂ, ਨਿਮਾਣਿਆ ਤੇ ਯਮਕ ਜ਼ਰੂਰ ਲਾਉਣੀ ਹੈ। ਨਿਮਾਣਿਆ ਗੁਰ ਮਾਣ ਹੈ।
ਗੁਰ ਸਤਿਗੁਰ ਕਰੇ ਸਾਵਾਸ, ਹਉ ਗੁਰ ਸਾਲਾਹ ਨ ਰੱਜੂ।
ਰੱਜਊ ਜਿਹੜਾ ਪਾਠ ਹੈ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਹਉ ਗੁਰ ਸਾਲਾਹਿ ਨਾ ਰੱਜਊ, ਊੜੇ ਦੀਆਂ ਜਿਹੜੀਆਂ ਦਲੈਂਕੜ ਹੈ ਇਹ ਦੀਰਘ ਲਾਉਣੇ ਹਨ। ਰੱਜਊ ਢਿੱਲਾ ਜਿਹਾ ਨਹੀਂ ਬੋਲਣਾ, ਰੱਜਊ।
ਹਉ ਗੁਰ ਸਾਲਾਹ ਨ ਰੱਜੂ, ਮੈਂ ਮੇਲੇ ਹਰ ਪ੍ਰਭ ਪਾਸ। ਸਤਿਗੁਰ ਨੂੰ ਸਭ ਕੋ ਲੋਚਦਾ, ਜੇਤਾ ਜਗਤ ਸਭ ਕੋਇ। ਬਿਨ ਭਾਗਾ ਦਰਸ਼ਨ ਨਾ ਥੀਐ, ਭਾਗਹੀਨ ਬਹਿ ਰੋਏ।
ਹਾਂਜੀ, ਭਾਗਹੀਣ ਇੱਥੇ ਯਮਕ, ਭਾਗਹੀਣ ਬਹਿ ਰੋਏ।
ਜੋ ਹਰ ਪ੍ਰਭ ਭਾਣਾ ਸੋ ਥੀਆ, ਧੁਰ ਲਿਖਿਆ ਨ ਮੇਟੈ ਕੋਇ।
ਹਾਂਜੀ, ਜੋ ਹਰ ਪ੍ਰਭ ਭਾਣਾ ਸੋ ਥੀਆ, ਇੱਥੇ ਵਿਸਰਾਮ। ਧੁਰ ਲਿਖਿਆ ਨਾ ਮੇਟੈ ਕੋਇ।
ਆਪੇ ਸਤਿਗੁਰ ਆਪ ਹਰ ਆਪੇ ਮੇਲ ਮਿਲਾਏ। ਆਪ ਦਇਆ ਕਰ ਮੇਲਸੀ ਗੁਰ ਸਤਿਗੁਰ ਪੀਛੈ ਪਾਏ। ਸਭ ਜਗ ਜੀਵਨ ਜਗ ਆਪ ਹੈ।
ਇਹ ਵੀ ਧਿਆਨ ਨਾਲ ਪੰਕਤੀ ਉਚਾਰਨ ਕਰਨੀ ਹੈ। ਸਭ ਜਗ ਜੀਵਨ ਜਗ ਆਪ ਹੈ, ਜਗ ਆਪ ਹੈ ਇਕੱਠਾ ਨਹੀਂ ਕਹਿ ਦੇਣਾ, ਯਾਨੀ ਸਭ ਜਗ ਜੀਵਨ ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਜਗ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ, ਫਿਰ ਬੋਲਣਾ ਆਪ ਹੈ।
ਸਭ ਜਗ ਜੀਵਨ ਜਗ ਆਪ ਹੈ, ਨਾਨਕ ਜਲ ਜਲਹਿ ਸਮਾਏ।
ਸ੍ਰੀ ਰਾਗ ਮਹੱਲਾ ਚੌਥਾ। ਰਸ ਅੰਮ੍ਰਿਤ ਨਾਮ ਰਸ ਅਤ ਭਲਾ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਰਸ ਅੰਮ੍ਰਿਤ ਇੱਥੇ ਠਮਕ ਹੈ, ਨਾਮ ਰਸ ਇੱਥੇ ਠਮਕ ਹੈ, ਆਤ ਭਲਾ, ਆਤ ਪੋਲਾ ਹੀ ਬੋਲਣਾ, ਇਹਨੂੰ ਅੱਤ ਨਹੀਂ ਕਹਿਣਾ, ਭਲਾ ਤੇ ਵਿਸਰਾਮ ਲਾਉਣਾ ਹੈ।
ਕਿਤ ਵਿਦ ਮਿਲੈ ਰਸ ਖਾਇ, ਜਾਇ ਪੁੱਛੋ ਸੁਹਾਗਣੀ, ਤੁਸਾ ਕਿਉ ਕਰ ਮਿਲਿਆ ਪ੍ਰਭ ਆਇ। ਓਏ ਵੇ ਪਰਵਾਹ ਨਾ ਬੋਲਣੀ।
ਓਏ ਵੇਪਰਵਾਹ ਨਾ ਬੋਲਣੀ, ਵੇਪਰਵਾਹ ਤੇ ਠਮਕ।
ਓਏ ਵੇ ਪਰਵਾਹ ਨਾ ਬੋਲਣੀ।
ਬੋਲਣੀ ਨਾਣਾ ਨਹੀਂ, ਨੰਨਾ।
ਹਾ ਓਏ ਵੇ ਪਰਵਾਹ ਨਾ ਬੋਲਣੀ। ਹਾ ਮਲ ਮਲ ਧੋਵਾ ਤਿਨ ਪਾਇ। ਭਾਈ ਰੇ ਮਿਲ ਸੱਜਣ ਹਰ ਗੁਣ ਸਾਰ, ਸੱਜਣ ਸਤਿਗੁਰ ਪੁਰਖ ਹੈ, ਦੁਖ ਕੱਢੈ ਹਉਮੈ ਮਾਰ। ਰਹਾਉ। ਗੁਰਮੁਖੀਆ ਸੁਹਾਗਣੀ, ਤਿਨ ਦਇਆ ਪਈ ਮਨ ਆਇ। ਸਤਿਗੁਰ ਵਚਨ ਰਤਨ ਹੈ, ਜੋ ਮੰਨੇ ਸੋ ਹਰ ਰਸ ਖਾਇ। ਸੇ ਵਡ ਭਾਗੀ ਵਡ ਜਾਣੀਐ, ਜਿਨ ਹਰ ਰਸ ਖਾਧਾ ਗੁਰ ਭਾਇ। ਇਹੋ ਹਰ ਰਸ ਵਣ ਤਿਣ ਸਬਤ ਹੈ।
ਹਾਂ, ਸਬਤ ਉਚਾਰਨ ਕਰਨਾ, ਇਹਨੂੰ ਸਬਤ ਨਹੀਂ ਕਹਿਣਾ। ਇਹੋ ਹਰ ਰਸ ਵਾਣ ਤੇਣ ਸਬਤ ਹੈ।
ਭਾਗਹੀਣ ਨਹੀਂ ਖਾਇ।
ਹਾਂ, ਭਾਗਹੀਣ ਤੇ ਯਮਕ ਲਾ ਦੇਣੀ ਹੈ, ਭਾਗਹੀਣ ਨਹੀਂ ਖਾਏ।
ਬਿਨ ਸਤਿਗੁਰ ਪੱਲਾ ਨਾ ਪਵੈ, ਮਨ ਮੁਖ ਰਹੇ ਬਿਲ ਲਾਇ।
ਹਾਂ, ਬਿਲ ਲਾਏ ਜਿਹੜਾ ਹੈ ਇਹਨੂੰ ਬਿਲ ਲਾਏ ਨਹੀਂ ਕਹਿ ਦੇਣਾ, ਦੋਵੇਂ ਲੱਲੇ ਸ਼ੁੱਧ ਬੋਲਨੇ ਆ, ਬਿਲ ਲਾਏ।
ਮਨ ਮੁਖ ਰਹੇ ਬਿਲ ਲਾਇ। ਓਏ ਸਤਿਗੁਰ ਆਗੈ ਨਾ ਨਿਵਹਿ, ਓਨਾ ਅੰਤਰ ਕ੍ਰੋਧ ਬਲਾਇ। ਹਰ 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 ਰਸ ਆਪ ਹੈ, ਆਪੇ ਹਰ ਰਸ ਹੋਇ। ਆਪ ਦਇਆ ਕਰ ਦੇਵਸੀ, ਗੁਰਮੁਖ ਅੰਮ੍ਰਿਤ ਚੋਇ। ਸਭ ਤਨ ਮਨ ਹਰਿਆ ਹੋਇਆ, ਨਾਨਕ ਹਰ ਵਸਿਆ ਮਨ ਸੋਇ।
ਸ੍ਰੀ ਰਾਗ ਮਹੱਲਾ ਚੌਥਾ। ਦਿਨਸ ਚੜੈ ਫਿਰ ਆਥਵੈ।
ਇਹ ਚੜ੍ਹੈ ਥੋੜਾ ਭਾਰਾ ਹੀ ਬੋਲਣਾ, ਦਿਨਸ ਚੜ੍ਹੈ ਫਿਰ ਆਥਵੈ।
ਦਿਨਸ ਚੜੈ ਫਿਰ ਆਥਵੈ, ਰੈਣ ਸਬਾਈ ਜਾਏ। ਆਵ ਘਟੈ ਨਰ ਨਾ ਬੁੱਝੈ।
ਬੁੱਝੈ।
ਆਵ ਘਟੈ ਨਰ ਨਾ ਬੁੱਝੈ, ਨਿਤ ਮੂਸਾ ਲਾਜ ਟੁਕਾਏ। ਗੁੜ ਮਿੱਠਾ ਮਾਇਆ ਪਸਰਿਆ, ਮਨਮੁਖ ਲਗ ਮਾਖੀ ਪਚੈ ਪਚਾਏ।
ਹਾਂਜੀ, ਮਨਮੁਖ ਲਗ ਮਾਖੀ, ਇੱਥੇ ਠਮਕ ਲੱਗੇਗੀ, ਪਚੈ ਪਚਾਇ।
ਗੁੜ ਮਿੱਠਾ ਮਾਇਆ ਪਸਰਿਆ, ਮਨਮੁਖ ਲਗ ਮਾਖੀ ਪਚੈ ਪਚਾਏ। ਭਾਈ ਰੇ ਮੈਂ ਮੀਤ ਸਖਾ ਪ੍ਰਭ ਸੋਏ।
ਸਖਾ ਪ੍ਰਭ ਨਹੀਂ ਕਹਿਣਾ, ਭਾਈ ਰੇ ਇੱਥੇ ਵਿਸਰਾਮ ਲਾਉਣਾ। ਮੈਂ ਮੀਤ ਸਖਾ ਪ੍ਰਭ ਸੋਏ, ਸਖਾ ਤੇ ਠਮਕ ਲੱਗਦੀ।
ਭਾਈ ਰੇ ਮੈਂ ਮੀਤ ਸਖਾ ਪ੍ਰਭ ਸੋਏ। ਪੁੱਤ ਕਲਤ ਮੋਹ ਬਿਖ ਹੈ।
ਇਹ ਵੀ ਧਿਆਨ ਨਾਲ ਠਮਕ ਲਾਉਣੀ ਹੈ। ਪੁੱਤ ਕਲਤ ਮੋਹ, ਇੱਥੇ ਠਮਕ ਲੱਗ ਜੇਗੀ। ਵੇਖ ਹੈ, ਪੁੱਤਰ ਤੇ ਕਲਤ ਦਾ ਅਰਥ ਹੁੰਦਾ ਇਸਤਰੀ ਦਾ ਜਿਹੜਾ ਐਵੇਂ ਮੋਹ ਕਰੀ ਜਾਣਾ, ਬਹੁਤਾ ਜ਼ਿਆਦਾ ਮੋਹ ਕਰਨਾ ਹੈ, ਉਹ ਤਾਂ ਕਹਿੰਦੇ ਵੇਖ ਕੀ ਜ਼ਹਿਰ ਵਤ ਹੈ। ਹੈਂ।
ਪੁੱਤ ਕਲਤ ਮੋਹ ਬਿਖ ਹੈ, ਅੰਤ ਬੇਲੀ ਕੋਇ ਨ ਹੋਏ।
ਅੰਤ ਤੇ ਯਮਕ ਲੱਗ ਜੇਗੀ, ਅੰਤ ਬੇਲੀ ਕੋਈ ਨਾ ਹੋਏ।
ਰਹਾਉ। ਗੁਰਮਤਿ ਹਰ ਲਿਵ ਉਬਰੇ, ਅਲਿਪਤ ਰਹੇ ਸਰਣਾਏ। ਉਨੀ ਚੱਲਣ ਸਦਾ ਨਿਹਾਲਿਆ, ਹਰ ਖਰਚ ਲਿਆ ਪਤ ਪਾਏ। ਗੁਰਮੁਖ ਦਰਗਹਿ ਮੰਨੀਐ, ਹਰ ਆਪ ਲਏ ਗਲ ਲਾਏ। ਗੁਰਮੁਖਾਂ ਨੂੰ ਪੰਥ ਪ੍ਰਗਟਾ, ਦਰ ਠਾਕ ਨਾ ਕੋਈ ਪਾਏ।
ਦਰ, ਇੱਥੇ ਯਮਕ ਲੱਗੂਗੀ, ਦਰ ਠਾਕ ਨਾ ਕੋਈ ਪਾਏ।
ਗੁਰਮੁਖਾਂ ਨੂੰ ਪੰਥ ਪ੍ਰਗਟਾ, ਦਰ ਠਾਕ ਨਾ ਕੋਈ ਪਾਏ। ਹਰ ਨਾਮ ਸਲਾਹਣ ਨਾਮ ਮਨ, ਨਾਮ ਰਹਿਣ ਲਿਵ ਲਾਏ। ਅਣਹਦ ਧੁਨੀ ਦਰ ਵਜਦੇ, ਦਰ ਸੱਚਾ ਸੋਭਾ ਪਾਏ। ਜਿਨੀ ਗੁਰਮੁਖ ਨਾਮ ਸਲਾਹਿਆ, ਤਿਨਾ ਸਭ ਕੋ ਕਹੈ ਸਾਬਾਸ। ਤਿਨ ਕੀ ਸੰਗਤ ਦੇਹ ਪ੍ਰਭ, ਮੈਂ ਜਾਚਕ ਕੀ ਅਰਦਾਸ।
ਹਾਂਜੀ, ਤਿਨ ਕੀ ਸੰਗਤ ਦੇਹ ਪ੍ਰਭ, ਇੱਥੇ ਵਿਸਰਾਮ। ਮੈਂ ਜਾਚਕ ਕੀ, ਜਾਚਕ ਦੇ ਜਿਹੜੇ ਚੱਚੇ ਨੂੰ ਸਿਹਾਰੀ ਹੈ ਉਚਾਰਨ ਕਰਨੀ ਹੈ, ਇਹਨੂੰ ਜਾਚਕ ਨਹੀਂ ਕਹਿਣਾ, ਮੈਂ ਜਾਚਕ ਕੀ ਅਰਦਾਸ।
ਤਿਨ ਕੀ ਸੰਗਤ ਦੇਹ ਪ੍ਰਭ, ਮੈਂ ਜਾਚਕ ਕੀ ਅਰਦਾਸ।
ਜਿਵੇਂ ਆਪਾਂ ਬੋਲਦੇ ਆ ਨਾ ਬਨਿਤਾ, ਬੰਤਾ ਨਹੀਂ ਕਹਿੰਦੇ, ਪੰਡਿਤ ਡੱਡੇ ਦੀ ਸਿਹਾਰੀ ਲਾ ਕੇ ਬੋਲਦੇ ਆ। ਇਉਂ ਇਹ ਵੀ ਪਦ ਜਿਹੜਾ ਹੈ ਨਾ, ਇਹਨੂੰ ਚਲਿਤ ਲੱਲੇ ਦੀ ਸਿਹਾਰੀ ਲਾ ਕੇ ਬੋਲਦੇ ਆ, ਇਸੇ ਤਰ੍ਹਾਂ ਇਹਨੂੰ ਵੀ ਜਾਚਿਕ ਬੋਲਣਾ ਹੈ।
ਨਾਨਕ ਭਾਗ ਵੱਡੇ ਤਿਨਾ ਗੁਰਮੁਖਾ, ਜਿਨ ਅੰਤਰ ਨਾਮ ਪ੍ਰਗਾਸ।
ਸ੍ਰੀ ਰਾਗ ਮਹੱਲਾ ਪੰਜਵਾ ਘਰ ਪਹਿਲਾ। ਕਿਆ ਤੂੰ ਰਤਾ ਦੇਖ ਕੈ।
ਇਹ ਵੀ ਇਉਂ ਨਹੀਂ ਬੋਲਣਾ ਕਿਆਤੂ, ਕਿਆਤੂ ਨਹੀਂ ਕਹਿਣਾ, ਕਿਆ ਤੇ ਯਮਕ ਲਾ ਦੇਣੀ ਹੈ। ਕਿਆ ਤੂੰ ਰਤਾ ਦੇਖ ਕੈ।
ਪੁੱਤਰ ਕਲਤਰ ਸੀਗਾਰ, ਰਸ ਭੋਗਹਿ ਖੁਸ਼ੀਆ ਕਰਹਿ, ਮਾਣਹਿ ਰੰਗ ਅਪਾਰ, ਬਹੁਤ ਕਰਹਿ ਫੁਰਮਾਇਸੀ।
ਇਹਨੂੰ ਖੁਸ਼ੀਆਂ ਨਹੀਂ ਕਹਿਣਾ, ਖੁਸ਼ੀਆ ਹੀ ਉਚਾਰਨ ਕਰਨਾ ਹੈ। ਜਿੱਥੇ ਬਿੰਦੀ ਹੋਵੇ ਉੱਥੇ ਲਾਉਣੀ ਹੈ, ਇਉਂ ਨਹੀਂ ਛੱਛੇ ਪੈਰ ਬਿੰਦੀ ਲਾ ਦੇਣੀ, ਛੀ ਬਿਹਾਰੀ ਦੇ ਵੀ ਲਾ ਦੇਣੀ, ਆ ਤੇ ਵੀ ਲਾ ਦੇਣੀ, ਯਾਨੀ ਉਹ ਖੁਸ਼ੀਆ ਹੀ ਉਚਾਰਨ ਕਰਨਾ। ਜਿੱਥੇ ਬਿੰਦੀ ਲੱਗੀ ਹੈ ਉੱਥੇ ਉਚਾਰਨ ਕਰਨੀ ਹੈ, ਜਿੱਥੇ ਨਹੀਂ ਲੱਗੀ ਉੱਥੇ ਉਸੇ ਤਰ੍ਹਾਂ ਹੀ ਉਚਾਰਨ ਕਰਨਾ।
ਰਸ ਭੋਗਹਿ ਖੁਸ਼ੀਆ ਕਰਹਿ, ਮਾਣਹਿ ਰੰਗ ਅਪਾਰ, ਬਹੁਤ ਕਰਹਿ ਫੁਰਮਾਇਸੀ, ਵਰਤਹਿ ਹੋਇ ਅਫਾਰ।
ਜਿਹੜਾ ਫੁਰਮਾਏ ਸੀ ਹੈ ਨਾ, ਇਹਨੂੰ ਫੱਫਾ ਸ਼ੁੱਧ ਬੋਲਣਾ, ਫੁਰਮਾਏ ਸੀ ਨਹੀਂ ਕਹਿਣਾ, ਫੁਰਮਾਏ ਸੀ।
ਕਰਤਾ ਬਹੁਤ ਕਰਹਿ ਫੁਰਮਾਇਸੀ, ਵਰਤਹਿ ਹੋਇ ਅਫਾਰ। ਕਰਤਾ ਚਿਤ ਨ ਆਵਈ ਮਨਮੁਖ।
ਕਰਤਾ ਚਿੱਤ ਨਾ ਆਵਈ।
ਕਰਤਾ ਚਿਤ ਨ ਆਵਈ, ਮਨਮੁਖ ਅੰਧ ਗਵਾਰ। ਮੇਰੇ ਮਨ ਸੁਖ ਦਾਤਾ ਹਰ ਸੋਇ।
ਇਹ ਮਨ ਹੀ ਬੋਲਣਾ, ਕਈ ਵਾਰ ਆਪਾਂ ਮਨ ਬੋਲ ਜਾਂਦੇ ਆ। ਮਨ ਦਾ ਅਰਥ ਹੁੰਦਾ ਮੇਰੀ ਗੱਲ ਮੰਨ, ਇੱਕ ਹੁੰਦਾ ਮੇਰਾ ਮਨ ਨਹੀਂ ਲੱਗਦਾ। ਇਉਂ ਇੱਥੇ ਪੋਲਾ ਬੋਲਣਾ ਧਿਆਨ ਨਾਲ, ਮੇਰੇ ਮਨ ਸੁਖ ਦਾਤਾ ਹਰ ਸੋਏ, ਜੇ ਟਿੱਪੀ ਹੋਵੇ ਫਿਰ ਕੱਸ ਕੇ।
ਗੁਰ ਪ੍ਰਸਾਦੀ ਪਾਈਐ, ਕਰਮ ਪ੍ਰਾਪਤ ਹੋਇ। ਰਹਾਉ। ਕੱਪੜ ਭੋਗ ਲਪਟਾਇਆ, ਸੋਇਨਾ ਰੂਪਾ ਖਾਕ। ਹੈਵਰ ਗੈਵਰ ਬਹੁ ਰੰਗੇ, ਕੀਏ ਰਥ ਅਥਾਕ।
ਹਾਂ, ਰਾਥ ਪੋਲਾ ਹੀ ਉਚਾਰਨ ਕਰਨਾ।
ਕਿਸ ਹੀ ਚਿਤ ਨ ਪਾਵਹੀ, ਬਿਸਰਿਆ ਸਭ ਸਾਕ। ਸਿਰਜਣਹਾਰ ਭੁਲਾਇਆ, ਵਿਣ ਨਾਵੈ ਨਾ ਪਾਕ।
ਹਾਂਜੀ, ਵਿਣ ਨਾਵੈ ਇੱਥੇ ਠਮਕ ਲੱਗੂਗੀ। ਨਾਪਾਕ ਇਕੱਠਾ ਹੀ ਉਚਾਰਨ ਕਰਨਾ, ਨਾ ਪਾਕ ਨਹੀਂ ਕਹਿਣਾ ਹੈ। ਨਾਮ ਤੋਂ ਬਗੈਰ ਅਪਵਿੱਤਰ ਹੈ, ਵਿਣ ਨਾਵੈ ਨਾਪਾਕ।
ਲੈਦਾ ਬਦ ਦੁਆਇ ਤੂੰ, ਮਾਇਆ ਕਰਹਿ ਇਕਤ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਲੈਦਾ ਬਦ ਦੁਆਏ ਤੂੰ, ਦੋਵੇਂ ਦੱਦੇ ਉਚਾਰਨ ਕਰਨੇ ਆ। ਲੈਦਾ ਬਦ ਦੁਆਏ ਤੂੰ ਮਾਇਆ ਕਰਹਿ ਇਕੱਤ, ਇਹਨੂੰ ਇਕਤ ਨਹੀਂ ਕਹਿਣਾ, ਕਸ ਕੇ ਹੀ ਉਚਾਰਨ ਕਰਨਾ।
ਜਿਸਨੋ ਤੂੰ ਪਤਿਆਇ ਦਾ, ਸੋ ਸਣ ਤੁਝੈ ਅਨਿਤ।
ਹਾਂਜੀ, ਇਹ ਸੋ ਇੱਥੇ ਯਮਕ ਲੱਗ ਜਾਣੀ ਹੈ। ਸਣ ਤੁਝੈ, ਇੱਥੇ ਠਮਕ ਲੱਗ ਜਾਣੀ ਹੈ। ਸੋ ਸਣ ਤੁਝੈ ਅਨਿਤ, ਇਹ ਵੀ ਕਸ ਕੇ।
ਅਹੰਕਾਰ ਕਰਹਿ ਅਹੰਕਾਰੀਆ, ਵਿਆਪਿਆ ਮਨ ਕੀ ਮਤ, ਤਿਨ ਪ੍ਰਭ ਆਪ ਭੁਲਾਇਆ।
ਤਿੰਨ ਇੱਥੇ ਯਮਕ ਹੈ, ਪ੍ਰਭ ਆਪ ਭੁਲਾਇਆ।
ਤਿਨ ਪ੍ਰਭ ਆਪ ਭੁਲਾਇਆ, ਨਾ ਤਿਸ ਜਾਤ ਨ ਪਤ, ਸਤਿਗੁਰ ਪੁਰਖ ਮਿਲਾਇਆ, ਇੱਕੋ ਸੱਜਣ ਸੋਇ। ਹਰ ਜਨ ਕਾ ਰਾਖਾ ਏਕ ਹੈ।
ਹਰ ਜਨ ਕਾ ਰਾਖਾ ਏਕ ਹੈ।
ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਨਸ ਹਉਮੈ ਰੋਇ। ਜੋ ਹਰ ਜਨ ਭਾਵੈ ਸੋ ਕਰੇ, ਦਰ ਫੇਰ ਨ ਪਾਵੈ ਕੋਇ। ਨਾਨਕ ਰਤਾ ਰੰਗ ਹਰ, ਸਭ ਜਗ ਮਹਿ ਚਾਨਣ ਹੋਇ।
ਸ੍ਰੀ ਰਾਗ ਮਹੱਲਾ ਪੰਜਵਾ। ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆ, ਸ਼ਤਰ ਧਾਰ ਬਾਦਸ਼ਾਹੀਆ, ਵਿੱਚ ਸਹਸੇ ਪਰੀਆ। ਭਾਈ ਰੇ ਸੁਖ ਸਾਧ ਸੰਗ ਪਾਇਆ, ਲਿਖਿਆ ਲੇਖ ਤਿਨ ਪੁਰਖ ਵਿਧਾਤੈ, ਦੁਖ ਸਹਸਾ ਮਿਟ ਗਿਆ। ਰਹਾਉ। ਜੇਤੇ ਥਾਨ ਤਨੰਤਰਾ, ਤੇਤੇ ਭਾਵ ਆਇਆ।
ਇਹ ਜੀਤੇ ਤੇ ਵੀ ਯਮਕ ਲੱਗ ਜੇਗੀ ਤੇ ਤੇਤੇ ਤੇ ਵੀ ਯਮਕ ਲੱਗ ਜੇਗੀ। ਜੀਤੇ ਥਾਨ ਥਨੰਤਰਾ ਤੇਤੇ ਭਵ ਆਇਆ।
ਧਨ ਪਾਤੀ ਵੱਡ ਭੂਮੀਆ, ਮੇਰੀ ਮੇਰੀ ਕਰ ਪਰਿਆ, ਹੁਕਮ ਚਲਾਏ ਨਿਸੰਗ ਹੋਏ, ਵਰਤੈ ਅਫਰਿਆ।
ਇਹਨੂੰ ਅਫਰਿਆ ਉਚਾਰਨ ਕਰਨਾ ਹੈ, ਐੜੇ ਅਤੇ ਫੱਫੇ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਅਫਰਿਆ।
ਹੁਕਮ ਚਲਾਏ ਨਿਸੰਗ ਹੋਏ, ਵਰਤੈ ਅਫਰਿਆ, ਸਭ ਕੋ ਵਸਗਤ ਕਰ ਲੈ ਓਣ।
ਜਿਹੜਾ ਵਸਗਤ ਹੈ, ਇਹ ਪਦ ਕਿਤੇ ਵੀ ਆ ਜੇ ਨਾ, ਵਸ ਕਸ ਕੇ ਬੋਲਣਾ, ਗਤ ਪੋਲਾ ਬੋਲਣਾ, ਪਾਠ ਇਕੱਠਾ ਹੀ ਹੈ ਵਸਗਤ।
ਸਭ ਕੋ ਵਸਗਤ ਕਰ ਲੈ,
ਨਹੀਂ, ਇਕੱਠਾ ਹੀ ਵਸਗਤ।
ਸਭ ਕੋ ਵਸਗਤ ਕਰ ਲੈ ਓਣ, ਬਿਨ ਨਾਵੈ ਖਾਕ ਰਲਿਆ। ਕੋਟ 33 ਸੇਵਕਾ।
ਜਿਹੜਾ ਕੋਟ 33 ਪਾਠ ਹੈ ਨਾ, ਇਹ ਸੰਬੰਧਕ ਹੈ। 33 ਸੇਵਕਾ ਨਹੀਂ ਕਹਿਣਾ, ਕੋਟ 33 ਸੇਵਕਾ।
ਕੋਟ 33 ਸੇਵਕਾ, ਸਿੱਧ ਸਾਧਿਕ ਦਰ ਖਰਿਆ।
ਹਾਂਜੀ, ਸਿੱਧ ਸਾਧਿਕ ਦਰ ਖਰਿਆ।
ਗ੍ਰੰ ਬਾਰੀ ਵਡ ਸਾਹਿਬੀ।
ਇਹ ਪਾਠ ਯਾਦ ਰੱਖਣ ਵਾਲਾ ਹੈ। ਸੰਪਰਦਾ ਦੇ ਵਿੱਚ ਇਹ ਪਾਠ ਵੱਖਰਾ ਕਰਾਇਆ ਜਾਂਦਾ ਹੈ। ਗਿਰੰ ਬਾਰੀ ਵੱਡ ਸਾਹਿਬੀ, ਉਂਝ ਲਿਖਿਆ ਇਕੱਠਾ ਹੀ ਹੈ ਗਿਰੰ ਬਾਰੀ, ਪਰ ਟਕਸਾਲ ਵਿੱਚ ਇਹ ਪਾਠ ਵੱਖਰਾ ਕਰਾਇਆ ਜਾਂਦਾ ਹੈ।
ਗਿਰੰ ਬਾਰੀ ਵਡ ਸਾਹਿਬੀ।
ਇਹਨੂੰ ਵੀ ਸਾਹਿਬੀ ਨਹੀਂ ਕਹਿ ਦੇਣਾ, ਹਾਹੇ ਦੇ ਨਾਲ ਵੀ ਸਿਹਾਰੀ ਨਹੀਂ ਲਾ ਦੇਣੀ, ਸਾਹਿਬੀ ਉਚਾਰਨ ਕਰਨਾ ਹੈ।
ਸਭ ਨਾਨਕ ਸੁਪਨ ਥੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।